ਮੀਟਿੰਗ ਸੱਦੀ ਗਈ ਹੈ, ਕੀ ਮਕਸਦ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ 'ਚ, ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੰਗਤ ਮੰਨਦੀ ਆ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਅਕਾਲੀ ਦਲ ਸੁਤੰਤਰ ਵੱਲੋਂ ਲੰਮੇ ਅਰਸੇ ਤੋਂ 2007 ਤੋਂ ਲੈ ਕੇ ਜਿਹੜੇ ਸਰਸੇ ਵਾਲੇ ਸਾਧ ਨੇ ਸਿੱਖ ਕੌਮ ਨਾਲ ਪੰਗਾ ਲਿਆ ਸੀ, ਉਹਦੇ 'ਚ ਸਾਰਾ ਕੁਝ ਆ ਜਾਂਦਾ, ਕਿਵੇਂ ਸਵਾਗ ਰਚਾਇਆ, ਕਿਵੇਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਹੈ, ਉਹਦਾ ਵੀ ਕਿਵੇਂ ਇਹ ਲੋਕਾਂ ਨੇ ਮਜ਼ਾਕ ਉਡਾਇਆ। ਉਹ ਗੱਲਾਂ ਨੂੰ ਮੁੱਖ ਰੱਖਦੇ ਹੋਏ ਉਸ ਤੋਂ ਆ ਕੇ 15 ਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਪਹਿਲਾਂ ਨੀਲੀ ਤੇ ਕੇਸਰੀ ਪੱਗ ਵਾਲਿਆਂ ਦੇ ਰਾਜ ਭਾਗ ਦੇ ਹੁੰਦੇ ਹੋਈਆਂ ਬਾਦਲਾਂ ਦੇ ਤੇ ਭਾਜਪਾ ਦੇ ਸਾਈਕਲ ਨਹੀਂ। ਫੇਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨੇ ਮੱਥੇ ਨੂੰ ਗੁਟਕਾ ਲਾ ਕੇ ਕੌਮ ਨੂੰ ਵਿਸ਼ਵਾਸ ਦਿਵਾਇਆ। ਸਾਡੀਆਂ ਜਥੇਬੰਦੀਆਂ ਜਿਹੜੇ ਸੰਘਰਸ਼ ਕਰਦੇ ਆ, ਸਾਨੂੰ ਵੀ ਯਕੀਨ ਦਿਵਾਉਂਦੇ ਰਹੇ ਕੈਪਟਨ ਸਾਹਿਬ ਕਿ ਮੇਰਾ ਰਾਜ ਭਾਗ ਆਉਣ ਦਿਓ। ਉਹ ਤਾਂ ਇੱਥੇ ਤੱਕ ਵੀ ਕਹਿੰਦੇ ਰਹੇ ਵੀ ਮੈਨੂੰ ਇਹ ਵੀ ਪਤਾ ਵੀ ਇਹਦੀਆਂ ਪੈੜਾਂ ਕਿਹਦੇ ਘਰੇ ਜਾਂਦੀਆਂ ਨੇ, ਇਹ ਝੂਠੇ ਸੌਦੇ ਵਾਲੇ ਨਾਲ ਰਲ ਕੇ ਕਰਾਈਆਂ ਕਿਹਨੇ ਨੇ ਬੇਅਦਬੀਆਂ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਬਾਅਦ 'ਚ ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਕੈਪਟਨ ਸਾਹਿਬ ਭੁੱਲ ਗਏ। ਇਸ ਕਰਕੇ ਅੱਜ ਨੇੜੇ ਤੇੜੇ ਵੀ ਨਹੀਂ ਰਾਜ ਭਾਗ ਦੇ ਲੱਭਦੇ। ਹੁਣ ਮੈਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ, ਇਹ ਵੀ ਸਾਡੇ ਨਾਲ ਜਦੋਂ ਦੋ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਭੋਗ ਤੇ ਵੀ ਭਗਵੰਤ ਮਾਨ ਗਿਆ, ਚਾਹੇ ਉੱਥੇ ਇਹ ਗਲਤੀ ਉਹ ਕਰਕੇ ਆਇਆ। ਉਹ ਤੋਂ ਬਾਅਦ ਬਣਨ ਤੋਂ ਪਹਿਲਾਂ ਕੇਜਰੀਵਾਲ ਨੇ, ਇਹਨਾਂ ਸਾਰਿਆਂ ਨੇ ਵਾਅਦਾ ਕੀਤਾ ਕੌਮ ਨਾਲ ਕਿ ਸਾਡਾ ਰਾਜ ਭਾਗ ਆਉਣ ਦਿਓ, ਇਹ ਅਮੀਰਜ਼ਾਦੇ ਲੋਕ ਨੇ, ਅਸੀਂ ਆਮ ਲੋਕ ਹਾਂ, ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਅੱਜ ਹੁਣ 3 ਸਾਲ ਹੋਣ ਵਾਲੇ ਹੋ ਗਏ, ਕਿਤੇ ਸਟੇਆਂ ਹੋਈ ਜਾ ਰਹੀਆਂ ਨੇ, ਸਿੱਟਾਂ ਬਣੀ ਜਾ ਰਹੀਆਂ ਨੇ, ਸਿੱਟਾਂ ਦਾ ਟਾਈਮ ਲੰਘੀ ਜਾ ਰਿਹਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਸਾਨੂੰ ਅੱਜ ਤੱਕ ਕਿਸੇ ਨੇ ਇਨਸਾਫ ਨਹੀਂ ਦਿੱਤਾ। ਹੁਣ ਅਸੀਂ ਇਹ ਝੰਡਾ ਲਹਿਰਾਉਂਦੇ ਨੇ 26 ਜਨਵਰੀ ਨੂੰ, 15 ਅਗਸਤ ਨੂੰ। ਅਸੀਂ ਪਹਿਲੇ ਮੁੱਖ ਮੰਤਰੀਆਂ ਦੇ ਹੁੰਦੇ ਵੀ ਅਕਾਲੀ ਦਲ ਸੁਤੰਤਰ, ਹੁਣ ਵੀ 2 ਸਾਲ ਇਹਨਾਂ ਨੂੰ ਉਡੀਕਦੇ ਰਹੇ ਕਿ ਸਾਨੂੰ ਰਾਜ ਭਾਗ 'ਚ ਬੈਠਣ ਵਾਲੇ ਲੋਕ ਭਗਵੰਤ ਮਾਨ ਹੋਣੀ ਇਨਸਾਫ ਦੇਣਗੇ, ਪਰ ਮਿਲਿਆ ਨਹੀਂ। ਉਹਦੇ ਕਿੰਨੇ ਬੰਦੇ ਭੱਜੇ ਫਿਰਦੇ ਨੇ, ਜਿਹੜਿਆਂ ਨੂੰ ਹੁਣ ਤਾਂ ਕੋਰਟਾਂ 'ਚ ਵਾਰੰਟ ਵੀ ਨਿਕਲੇ ਹੋਏ ਨੇ ਝੂਠੇ ਸੌਦੇ ਵਾਲੇ ਦੇ ਚੇਲਿਆਂ ਦੇ, ਉਹਨਾਂ ਨੂੰ ਵੀ ਪੁਲਿਸ ਨਹੀਂ ਫੜ ਰਹੀ। ਦੂਜੇ ਬੰਨੇ ਕੋਈ ਚੀਜ਼ ਜਨਤਕ ਨਹੀਂ ਕੀਤੀ ਜਾ ਰਹੀ। ਇਸ ਕਰਕੇ ਅਸੀਂ ਕਹਿੰਦੇ ਹਾਂ 15 ਅਗਸਤ ਨੂੰ ਤੋਂ ਪਹਿਲਾਂ ਪਹਿਲਾਂ ਜੇ ਤਾਂ ਮੁੱਖ ਮੰਤਰੀ ਸਾਹਿਬ ਸਾਨੂੰ ਮੀਟਿੰਗ ਦਾ ਟਾਈਮ ਦਿੰਦੇ ਨੇ, ਅਸੀਂ ਪੰਜ ਜਾਣੇ ਜਾਵਾਂਗੇ ਕੁੱਲ, ਦੱਸ ਕੇ ਆਵਾਂਗੇ ਸਾਡੇ ਮੁੱਦੇ ਕਿਹੜੇ ਨੇ, ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਜੇ ਨਾ ਸਾਨੂੰ ਟਾਈਮ ਮਿਲਿਆ, ਫਿਰ ਅਕਾਲੀ ਦਲ ਸੁਤੰਤਰ ਜਲੰਧਰ ਸਾਡਾ ਮੁੱਖ ਮੰਤਰੀ ਜਿੱਥੇ ਝੰਡਾ ਲਹਿਰਾਉਣਾ ਚਾਹੁੰਦਾ ਹੈ, ਉੱਥੇ ਸਾਡਾ ਝੰਡਾ ਕਾਲਾ ਮੁੱਖ ਮੰਤਰੀ ਦੇ ਬਰਾਬਰ ਹੀ ਲਹਿਰਾਇਆ ਜਾਊਗਾ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਮੁੱਖ ਮੰਤਰੀ ਦੀ ਹੋਊਗੀ। ਮੈਂ ਫੇਰ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਸਿਰਫ ਜੇ ਹਨੀਪ੍ਰੀਤ ਹੈ ਉਹਨੂੰ ਫੜ ਕੇ ਅੰਦਰ ਦਿਓ ਤੇ ਝੂਠੇ ਸੌਦੇ ਵਾਲੇ ਨੂੰ ਜੇਲ੍ਹ ਚੋਂ ਲਿਆ ਕੇ ਉਹਦੀ ਤਫਤੀਸ਼ ਕਰਾਓ, ਉਹਦੀ ਪੁੱਛਗਿੱਛ ਹੋਵੇ, ਤਾਂ ਕਿ ਇਹ ਘਿਨਾਉਣੀ ਹਰਕਤ, ਜਿਹੜਾ ਸਾਰਿਆਂ ਨਾਲੋਂ ਵੱਡਾ ਮਾਨਵਤਾ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਜਿਹਨੂੰ ਬਾਹਰਲੇ ਦੇਸ਼ਾਂ ਵਿੱਚ ਉੱਪਰ ਮੰਨਿਆ ਗਿਆ ਸਾਰੇ ਗ੍ਰੰਥਾਂ ਤੋਂ, ਉਸ ਗੁਰੂ ਦਾ ਅਪਮਾਨ ਹੋਇਆ, ਉਹ ਗੁਰੂ ਗਲੀਆਂ 'ਚ ਰੋਲਿਆ।
ਸਾਡੇ ਹਿਰਦੇ ਉਦੋਂ ਦੇ ਹੀ ਬਲੂੰਦਰੇ ਪਏ ਨੇ, ਅਸੀਂ ਕਦੇ ਟਿਕ ਕੇ ਨਹੀਂ ਬੈਠੇ, ਸਮੇਂ-ਸਮੇਂ ਤੇ ਮੂਵਮੈਂਟ ਲੜਦੇ ਰਹਿੰਦੇ ਆ। ਅੱਜ ਵੀ ਤੁਹਾਨੂੰ ਕਹਿੰਦੇ ਕਿ ਅਸੀਂ ਨਹੀਂ ਭਿੜਨਾ ਚਾਹੁੰਦੇ, ਪਰ ਤੁਸੀਂ ਸਾਨੂੰ ਇਹ ਰਾਹ ਨਾ ਪਾਓ, ਤੁਸੀਂ ਇਨਸਾਫ ਦਿਓ। ਇਹ ਕਰਨਾ ਤੇ ਸਾਈਕਲ ਲਈ ਜਿਹੜੇ ਉਹਨਾਂ ਦੇ ਚੇਲੇ ਭਗੌੜੇ ਹੋਏ ਹੋਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦਿਓ, ਤਾਂ ਕਿ ਹੁਣ ਟਾਈਮ ਬਹੁਤ ਲੰਘ ਗਿਆ। ਨਹੀਂ, ਕਿਰਪਾ ਕਰਿਓ ਕਿ ਸਾਨੂੰ ਜ਼ਰੂਰ ਜਲੰਧਰ ਆਇਆਂ ਨੂੰ ਮਿਲ ਲਿਓ। ਅਸੀਂ ਚਾਹੁੰਦੇ ਵੀ ਅਸੀਂ ਤੇਲ ਫੂਕਦੇ ਆਵਾਂਗੇ, ਉਹਦੇ ਨਾਲੋਂ ਬਿਹਤਰ ਆ ਕਿ ਤੁਸੀਂ ਸਾਨੂੰ ਇੱਥੇ ਟਾਈਮ ਦਿਓ, ਅਸੀਂ ਆਪਣੀ ਗੱਲ ਕਰੀਏ ਤੁਹਾਡੇ ਨਾਲ, ਤਾਂ ਕਿ ਟਾਈਮ ਬਾਉਂਡ ਕਰਕੇ ਇਨਕੁਆਰੀ ਹੋਵੇ ਤੇ ਇਹ ਲੋਕ ਅੰਦਰ ਦਿੱਤੇ ਜਾਣ।